ਅੱਜ Chandigarh ਦੇ ਵਿੱਚ ਜਿਹੜੀ ਹਰਿਆਣਾ ਨੂੰ ਰਾਜਧਾਨੀ ਲਈ ਦਸ ਏਕੜ ਜਗ੍ਹਾ ਦਿੱਤੀ ਗਈ ਹੈ, ਇਹ ਠੀਕ ਆ, ਉਸ ਦੇ ਬਦਲੇ ਹਰਿਆਣਾ ਸਰਕਾਰ ਵੀ Chandigarh ਨੂੰ ਬਾਰਾਂ ਏਕੜ ਜਗ੍ਹਾ ਦੇ ਰਹੀ ਹੈ। ਪਰ ਮੂਲ ਰੂਪ 'ਚ ਪੰਜਾਬ, Chandigarh ਦੇ ਉੱਪਰ punjab ਦਾ ਅਧਿਕਾਰ ਆ। Punjab ਦੀ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਨਾਲ ਇਸ ਮੁੱਦੇ ਤੇ ਔਰ punjab ਦੇ ਮੁੱਦਿਆਂ ਤੇ punjab ਦੇ ਹਿੱਤਾਂ ਲਈ ਖੜ੍ਹੀ ਹੈ। ਔਰ ਮੈਂ ਇਹ ਸਲਾਹ ਦਿੰਦਾ ਕਿ ਇਹਦੇ 'ਚ ਅਗਰ ਕੁਤਾਹੀ ਹੈ ਤਾਂ ਆਮ ਆਦਮੀ ਪਾਰਟੀ ਸਰਕਾਰ ਦੀ ਹੈ ਔਰ ਉਹ ਪਤਾ ਨਹੀਂ ਕਿਹੜੇ ਪਾਸੇ ਲੱਗੇ ਰਹਿੰਦੇ ਆ, punjab ਦੇ ਹਿੱਤਾਂ ਲਈ ਜਾਗਰੂਕ ਨਹੀਂ ਹੈ ਸਰਕਾਰ। ਇਹਨਾਂ ਨੂੰ ਚਾਹੀਦਾ ਆਲ ਪਾਰਟੀ ਮੀਟਿੰਗ ਬੁਲਾਉਣ ਜਲਦੀ, ਉਹਦੇ 'ਚ ਇੱਕ ਕਮੇਟੀ ਬਣਾ ਕੇ ਕੇਂਦਰ ਸਰਕਾਰ ਨਾਲ ਸੰਪਰਕ ਕਰਕੇ ਆਪਣੇ Chandigarh ਦੇ ਜਿਹੜੇ ਹਿੱਤ ਨੇ, punjab ਦੇ ਅਧਿਕਾਰ ਨੇ, ਉਹਨਾਂ ਦੀ ਰਾਖੀ ਕਰਨ ਲਈ ਇਕੱਠੇ ਹੋਣ। ਇਹਦੇ 'ਚ ਨਾ ਰਹਿਣ ਕਿ ਐਵੇਂ ਬਿਆਨਬਾਜ਼ੀ ਝੂਠੀ ਕਰਨੀ, ਕਦੇ ਕੇਂਦਰ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ, ਇਹਦੇ 'ਚ ਕੋਈ ਫਾਇਦਾ ਨਹੀਂ ਹੈ। ਅੱਗੇ ਭਾਖੜਾ ਦਾ ਵੀ ਹੈ ਔਰ ਜੋਗਿੰਦਰ ਨਗਰ ਦੇ ਅੰਦਰ ਜਿਹੜਾ ਸਾਡਾ ਪ੍ਰੋਜੈਕਟ ਬਿਜਲੀ ਦਾ ਹੈ ਉਸ ਦਾ ਵੀ ਹੈ, ਹੋਰ ਬਹੁਤ ਸਾਰੇ ਮਸਲੇ ਨੇ, ਉਹਨਾਂ ਸਾਰਿਆਂ ਲਈ ਚਰਚਾ ਹੋਣੀ ਚਾਹੀਦੀ ਹੈ, ਖੁੱਲ੍ਹ ਕੇ ਹੋਣੀ ਚਾਹੀਦੀ ਹੈ ਔਰ ਸਾਰਿਆਂ ਦਾ ਇੱਕੋ ਸਟੈਂਡ ਹੋਣਾ ਚਾਹੀਦਾ, ਕਿਉਂਕਿ ਇਹ punjab ਦਾ ਮਸਲਾ, ਨਾ ਕਿ ਕੋਈ ਪੋਲੀਟੀਕਲ ਪਾਰਟੀਆਂ ਦਾ ਮਸਲਾ। ਇਹ ਜਿ- ਜਿੰਨੀ ਵੀ ਗਲਤੀ ਹੈ ਇਸ ਵੇਲੇ, ਇਹ punjab ਸਰਕਾਰ ਦੀ ਔਰ ਮੁੱਖ ਮੰਤਰੀ punjab ਦੀ ਆ, ਉਹਨਾਂ ਨੇ ਸਾਰਿਆਂ ਨੂੰ ਇਹਦੇ 'ਚ ਨਾਲ ਨਹੀਂ ਲਿਆ। ਇੰਨਾ ਹੀ ਮੇਰਾ ਕਹਿਣਾ। ਅੱਜ Chandigarh ਦੇ ਵਿੱਚ ਜਿਹੜੀ ਹਰਿਆਣਾ ਨੂੰ ਰਾਜਧਾਨੀ ਲਈ ਦਸ ਏਕੜ ਜਗ੍ਹਾ ਦਿੱਤੀ ਗਈ ਹੈ, ਇਹ ਠੀਕ ਆ, ਉਸ ਦੇ ਬਦਲੇ ਹਰਿਆਣਾ ਸਰਕਾਰ ਵੀ Chandigarh ਨੂੰ ਬਾਰਾਂ ਏਕੜ ਜਗ੍ਹਾ ਦੇ ਰਹੀ ਹੈ। ਪਰ ਮੂਲ ਰੂਪ 'ਚ punjab, Chandigarh ਦੇ ਉੱਪਰ punjab ਦਾ ਅਧਿਕਾਰ ਆ। Punjab ਦੀ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਨਾਲ ਇਸ ਮੁੱਦੇ ਤੇ ਔਰ punjab ਦੇ ਮੁੱਦਿਆਂ ਤੇ punjab ਦੇ ਹਿੱਤਾਂ ਲਈ ਖੜ੍ਹੀ ਹੈ। ਔਰ ਮੈਂ ਇਹ ਸਲਾਹ ਦਿੰਦਾ ਕਿ ਇਹਦੇ 'ਚ ਅਗਰ ਕੁਤਾਹੀ ਹੈ ਤਾਂ ਆਮ ਆਦਮੀ ਪਾਰਟੀ ਸਰਕਾਰ ਦੀ ਹੈ ਔਰ ਉਹ ਪਤਾ ਨਹੀਂ ਕਿਹੜੇ ਪਾਸੇ ਲੱਗੇ ਰਹਿੰਦੇ ਆ, punjab ਦੇ ਹਿੱਤਾਂ ਲਈ ਜਾਗਰੂਕ ਨਹੀਂ ਹੈ ਸਰਕਾਰ। ਇਹਨਾਂ ਨੂੰ ਚਾਹੀਦਾ ਆਲ ਪਾਰਟੀ ਮੀਟਿੰਗ ਬੁਲਾਉਣ ਜਲਦੀ, ਉਹਦੇ 'ਚ ਇੱਕ ਕਮੇਟੀ ਬਣਾ ਕੇ ਕੇਂਦਰ ਸਰਕਾਰ ਨਾਲ ਸੰਪਰਕ ਕਰਕੇ ਆਪਣੇ Chandigarh ਦੇ ਜਿਹੜੇ ਹਿੱਤ ਨੇ, punjab ਦੇ ਅਧਿਕਾਰ ਨੇ, ਉਹਨਾਂ ਦੀ ਰਾਖੀ ਕਰਨ ਲਈ ਇਕੱਠੇ ਹੋਣ। ਇਹਦੇ 'ਚ ਨਾ ਰਹਿਣ ਕਿ ਐਵੇਂ ਬਿਆਨਬਾਜ਼ੀ ਝੂਠੀ ਕਰਨੀ, ਕਦੇ ਕੇਂਦਰ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ, ਇਹਦੇ 'ਚ ਕੋਈ ਫਾਇਦਾ ਨਹੀਂ ਹੈ। ਅੱਗੇ ਭਾਖੜਾ ਦਾ ਵੀ ਹੈ ਔਰ ਜੋਗਿੰਦਰ ਨਗਰ ਦੇ ਅੰਦਰ ਜਿਹੜਾ ਸਾਡਾ ਪ੍ਰੋਜੈਕਟ ਬਿਜਲੀ ਦਾ ਹੈ ਉਸ ਦਾ ਵੀ ਹੈ, ਹੋਰ ਬਹੁਤ ਸਾਰੇ ਮਸਲੇ ਨੇ, ਉਹਨਾਂ ਸਾਰਿਆਂ ਲਈ ਚਰਚਾ ਹੋਣੀ ਚਾਹੀਦੀ ਹੈ, ਖੁੱਲ੍ਹ ਕੇ ਹੋਣੀ ਚਾਹੀਦੀ ਹੈ ਔਰ ਸਾਰਿਆਂ ਦਾ ਇੱਕੋ ਸਟੈਂਡ ਹੋਣਾ ਚਾਹੀਦਾ, ਕਿਉਂਕਿ ਇਹ punjab ਦਾ ਮਸਲਾ, ਨਾ ਕਿ ਕੋਈ ਪੋਲੀਟੀਕਲ ਪਾਰਟੀਆਂ ਦਾ ਮਸਲਾ। ਇਹ ਜਿ- ਜਿੰਨੀ ਵੀ ਗਲਤੀ ਹੈ ਇਸ ਵੇਲੇ, ਇਹ ਪੰਜਾਬ ਸਰਕਾਰ ਦੀ ਔਰ ਮੁੱਖ ਮੰਤਰੀ ਪੰਜਾਬ ਦੀ ਆ, ਉਹਨਾਂ ਨੇ ਸਾਰਿਆਂ ਨੂੰ ਇਹਦੇ 'ਚ ਨਾਲ ਨਹੀਂ ਲਿਆ। ਇੰਨਾ ਹੀ ਮੇਰਾ ਕਹਿਣਾ।